ਸਭ ਤੋਂ ਪਹਿਲਾਂ ਤਾਂ ਜੀ ਮੇਰੇ ਵੱਲੋਂ ਤੁਹਾਡੇ ਦਰਸ਼ਕਾਂ ਨੂੰ ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੀਨੀਅਰ ਮੀਤ ਪ੍ਰਧਾਨ ਖੱਤਰੀ ਮਹਾਸਭਾ ਪੰਜਾਬ। ਅੱਜ ਜਿੱਥੇ ਤੁਸੀਂ ਖੜੇ ਹੋ, ਕੁਝ ਦਿਨ ਪਹਿਲਾਂ ਸਨਾਤਨੀ ਯੋਧਿਆਂ ਨੇ ਇੱਕ ਇਸ਼ੂ ਨੂੰ ਲੈ ਕੇ ਭੁੱਖ ਹੜਤਾਲ ਕੀਤੀ ਸੀ। ਇੱਕ ਸਰਬਜੀਤ ਸਿੰਘ ਔਖਲਾ ਨਾਂ ਦੇ ਬੰਦੇ ਨੇ ਸਾਡੇ ਪਵਿੱਤਰ ਗ੍ਰੰਥ ਸ਼੍ਰੀ ਰਮਾਇਣ ਜੀ ਦੇ ਖਿਲਾਫ ਗਲਤ ਟਿੱਪਣੀਆਂ ਕੀਤੀਆਂ ਸੀ, ਇੱਕ ਕਿਤਾਬ ਲਿਖੀ ਸੀ ਔਰ ਉਹ ਪਰਚਾ ਦਰਜ ਹੋਏ ਨੂੰ ਸਵਾ ਦੋ ਸਾਲ ਹੋ ਗਏ ਸੀ, ਪਰ ਉਹਦੇ ਤੇ ਕੋਈ ਜਿਹੜੀ ਕਾਰਵਾਈ ਸਖਤ ਹੋਣੀ ਚਾਹੀਦੀ ਸੀ, ਨਹੀਂ ਹੋਈ ਸੀ। ਹੁਣ ਜਦੋਂ ਦੇ ਨਵੇਂ ਐਸਐਸਪੀ ਸਾਹਿਬ ਸਰਦਾਰ ਨਾਨਕ ਸਿੰਘ ਆਈਪੀਐਸ ਇੱਥੇ ਪਟਿਆਲੇ ਆਏ ਨੇ, ਕਮਾਲ ਹੋ ਗਈ ਹੈ। ਉਹੀ ਪੁਲਿਸ ਦੋ ਸਾਲ ਪਹਿਲਾਂ ਸੀ, ਉਹੀ ਪੁਲਿਸ ਅੱਜ ਹੈ। ਚੌਵੀ ਘੰਟਿਆਂ ਦੇ ਅੰਦਰ ਅੰਦਰ ਬੰਦੇ ਦੀ ਅਰੈਸਟ ਹੋ ਗਈ ਹੈ, ਨਵਾਂ ਪਰਚਾ ਦਰਜ ਹੋ ਗਿਆ ਔਰ ਸਨਾਤਨੀਆਂ ਦੇ ਜਿੰਨੇ ਸ਼੍ਰੀ ਰਮਾਇਣ ਜੀ ਤੇ ਭਗਵਾਨ ਸ਼੍ਰੀ ਰਾਮ ਜੀ ਨੂੰ ਮੰਨਣ ਵਾਲੇ ਨੇ, ਉਹਨਾਂ ਦੇ ਮਨ ਮਨਾਂ ਨੂੰ ਸ਼ਾਂਤੀ ਪਹੁੰਚੀ ਹੈ ਔਰ ਅੱਜ ਇਹ ਖੁਸ਼ੀ ਦਾ ਮਾਹੌਲ ਹੈ। ਇਸ ਕਰਕੇ ਸਨਾਤਨੀ ਯੋਧਿਆਂ ਨੇ, ਜਿਨ੍ਹਾਂ ਨੇ ਪ੍ਰੈਸ਼ਰ ਕ੍ਰੀਏਟ ਕਰਕੇ ਉਹਨੂੰ ਗ੍ਰਿਫਤਾਰ ਕਰਾਇਆ। ਪੁਲਿਸ ਜਦੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਅਸੀਂ ਸਾਰੇ ਪੁਲਿਸ ਨੂੰ ਬਹੁਤ ਨਿੰਦਦੇ ਹਾਂ, ਪਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਦੋਂ ਪੁਲਿਸ ਕੋਈ ਅੱਛਾ ਕੰਮ ਕਰਦੀ ਹੈ ਤਾਂ ਉਹਦੀ ਸਰਾਹਨਾ ਵੀ ਕਰਨੀ ਚਾਹੀਦੀ ਹੈ, ਉਹਨਾਂ ਦਾ ਸਨਮਾਨ ਵੀ ਹੋਣਾ ਚਾਹੀਦਾ। ਇਸ ਕਰਕੇ ਅੱਜ ਸਰਦਾਰ ਨਾਨਕ ਸਿੰਘ ਆਈਪੀਐਸ, ਜਿਨ੍ਹਾਂ ਦੀ ਟੀਮ ਨੇ ਉਹਨਾਂ ਦੀ ਰਹਿਨਮਾਈ ਵਿੱਚ ਬਹੁਤ ਅੱਛਾ ਕੰਮ ਕੀਤਾ ਹੈ, ਉਹਨਾਂ ਸਾਰਿਆਂ ਨੂੰ ਸਨਾਤਨੀ ਯੋਧਿਆਂ ਨੇ ਬੁਲਾ ਕੇ ਇੱਥੇ ਸਨਮਾਨਿਤ ਕੀਤਾ ਹੈ ਔਰ ਉਹਨਾਂ ਦਾ ਆਨਰ ਕੀਤਾ ਹੈ। ਔਰ ਅਸੀਂ ਅੱਗੇ ਤੋਂ ਵੀ ਇਹ ਆਸ ਕਰਦੇ ਹਾਂ ਬਈ ਸਨਾਤਨੀਆਂ ਦੀ ਗੱਲ ਜਿਹੜੀ ਹੈ ਉਹ ਜਲਦੀ ਸੁਣੀ ਜਾਇਆ ਕਰੇਗੀ, ਤਾਂ ਕਿ ਇਹੋ ਜਿਹੇ ਧਰਨੇ ਪ੍ਰਦਰਸ਼ਨ ਕਰਨ ਦੀ ਜ਼ਰੂਰਤ ਨਾ ਪਵੇ।
ਧਾਰਮਿਕ ਆਗੂਆਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਰੁਖ ਨਹੀਂ ਦਿਖਾਇਆ ਗਿਆ ਵੀ ਕਿਹੜੇ ਪਾਸੇ ਨੂੰ ਜਾਣਾ ਹੈ, ਨਾ ਨਾਲ ਖੜੇ ਜੀ, ਨਾ ਦਿਖੇ, ਨਾ ਧਰਨਾ ਪ੍ਰਦਰਸ਼ਨ ਦਿਖੇ, ਨਾ ਭੁੱਖ ਹੜਤਾਲ 'ਚ ਦਿਖੇ।
ਅਸਲ 'ਚ
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਅਸਲ 'ਚ ਵੀਰ ਜੀ, ਇਹ ਜਿਹੜੀ ਕਾਲ ਸੀਗੀ ਇਹ ਨਾਨ ਪੋਲੀਟੀਕਲ ਕਾਲ ਸੀ। ਅਨੁਰਾਗ ਜੀ ਸਾਡੇ ਭਰਾ ਪੱਤਰਕਾਰ ਨੇ, ਉਹਨਾਂ ਨੇ ਸਾਰੀ ਇਹਨੂੰ ਲੀਡ ਕੀਤਾ ਹੈ ਔਰ ਜਦੋਂ ਫੇਸਬੁੱਕ ਤੇ ਲਾਈਵ ਹੋਏ, ਮੈਂ ਵੀ ਦੇਖਿਆ ਉਹਨਾਂ ਨੂੰ ਔਰ ਬਹੁਤ ਸਾਰੇ ਲੋਕਾਂ ਨੇ ਦੇਖਿਆ, ਉਹਨਾਂ ਨੇ ਕਿਹਾ ਵੀ ਇਹ ਸਨਾਤਨੀ ਯੋਧਿਆਂ ਦੀ ਲੋੜ ਹੈ, ਇੱਥੇ ਆ ਕੇ ਕੋਈ ਆਪਣੀ ਰਾਜਨੀਤੀ ਨਾ ਚਮਕਾਏ। ਇਸ ਕਰਕੇ ਇਸ ਇਕੱਠ ਦੇ ਵਿੱਚ ਨਾਨ ਪੋਲੀਟੀਕਲ ਲੋਕ ਨੇ, ਜਿਨ੍ਹਾਂ ਦਾ ਕੋਈ ਪੋਲੀਟੀਕਲ ਇਸ਼ੂ ਨਹੀਂ ਹੈ, ਜਿਹੜੇ ਭਗਵਾਨ ਸ਼੍ਰੀ ਰਾਮ ਜੀ ਨੂੰ ਮੰਨਣ ਵਾਲੇ ਨੇ, ਸਾਡੇ ਪਵਿੱਤਰ ਗ੍ਰੰਥ ਸ਼੍ਰੀ ਰਮਾਇਣ ਜੀ ਨੂੰ ਮੰਨਣ ਵਾਲੇ, ਇਹ ਉਹਨਾਂ ਦਾ ਇਕੱਠ ਹੈ। ਉਦਣ ਇਕਵੰਜਾ ਬੰਦਿਆਂ ਦੀ ਲਿਸਟ ਬਣੀ ਸੀ, ਅੱਜ ਵੀ ਤੁਸੀਂ ਦੇਖਿਆ, ਅੱਜ ਵੀ ਤੁਸੀਂ ਦੇਖ ਰਹੇ ਹੋਵੋਗੇ, ਕੋਈ ਵੋਟਾਂ ਲੈਣ ਵਾਲਾ ਬੰਦਾ ਇੱਥੇ ਨਹੀਂ ਹੈਗਾ, ਸਿਰਫ ਭਗਵਾਨ ਸ਼੍ਰੀ ਰਾਮ ਜੀ ਨੂੰ ਪਿਆਰ ਕਰਨ ਵਾਲੇ ਬੰਦੇ ਇੱਥੇ ਇਕੱਠੇ ਹੋਏ ਨੇ।